ਅਸੀਂ ਨਹੀਂ ਉੱਠ ਸਕੇ ਜਦੋਂ ਅੰਮ੍ਰਿਤਪਾਲ ਨਾਲ ਧੱਕਾ ਹੋਇਆ, ਮਲਾਲ ਹੈ। ਹਥਿਆਰ ਚੁੱਕ ਸਕਦੇ ਹਾਂ ਅਸੀਂ, ਨਲਾਇਕ ਲੋਕ, ਨਿਸ਼ਾਨ ਇਹਨਾਂ ਦਾ ਝਾੜੂ, ਹਿਲਾ ਦਿਆਂਗੇ ਜੜ੍ਹਾਂ। ਤੋਂ ਇਨਸਾਫ ਨਾਮ ਦੀ ਚੀਜ਼ ਖਤਮ ਹੋ ਚੁੱਕੀ ਹੈ। ਪੰਜਾਬੀ ਇਨਸਾਫ ਦੇ ਹੱਕ 'ਚ ਉੱਠਿਆ। ਅਸੀਂ ਬੰਬ ਗੋਲੀ ਲੈ ਕੇ ਨਹੀਂ ਆਏ ਸਰਕਾਰੇ, ਅਸੀਂ ਮਰਦੇ ਆਏ ਸੋਹਣੇ ਦੇਸ਼ ਪੰਜਾਬ ਵਾਸਤੇ ਮਰ ਜਾਂਗੇ, ਸਾਡਾ ਕੀ ਆ। ਪਰ ਇਹ ਝਾੜੂ ਵਾਲੇ ਜੇ ਦੁਬਾਰੇ ਆ ਗਏ ਨਾ ਤੇ ਤੁਹਾਡੇ ਰਹਿਣ ਦੇ ਕਾਬਲ ਨਹੀਂ ਹੋਣਾ। ਠੀਕ ਹੈ, ਅੱਜ ਸ਼ਰਾਬੀ ਨੂੰ ਬਿਠਾਤਾ ਪੰਜਾਬੀਆਂ ਨੇ। ਸਰਕਾਰ ਦੀਆਂ ਜੜ੍ਹਾਂ ਨੂੰ ਐਸਾ ਤੇਲ ਦੇਵਾਂਗੇ ਉਮਰ ਭਰ ਯਾਦ ਰੱਖਣਗੇ। ਕੀ ਇਹ ਸੋਚਦੇ ਕੀ ਆ ਪੰਜਾਬੀਆਂ ਨੂੰ? ਅਸੀਂ ਨਹੀਂ ਉੱਠ ਸਕੇ ਜਦੋਂ ਅੰਮ੍ਰਿਤਪਾਲ ਨਾਲ ਧੱਕਾ ਹੋਇਆ, ਮਲਾਲ ਹੈ। ਮੇਰੇ ਕੋਲ ਕੋਈ ਐਡਾ ਧਨ ਬਲ ਨਹੀਂ ਵੀ ਮੈਂ ਉੱਠ ਸਕਾਂ। ਅੰਮ੍ਰਿਤ ਵੇਲੇ ਪਾਲ ਵੇਲੇ ਨਹੀਂ, ਅੰਮ੍ਰਿਤਪਾਲ ਨੇ ਕੀ ਕੀਤਾ ਬਾਈ? ਕੋਈ ਹਥਿਆਰਬੰਦ ਸੰਘਰਸ਼ ਸ਼ੁਰੂ ਕਰਤਾ। ਅੱਜ ਸਾਡੇ ਕੋਲੇ ਕੋਈ ਬੰਬ ਗੋਲੀ ਆ ਜਿਹੜਾ ਸਾਨੂੰ ਰੋਕ ਰਹੇ ਆ? ਇੱਥੇ ਰੋਕਿਆ, ਗਾਹਾਂ ਤੋਂ ਪਾਕਿਸਤਾਨ ਅਫਗਾਨਿਸਤਾਨ ਸ਼ੁਰੂ ਹੁੰਦਾ। ਜਦੋਂ ਚੀਨ ਦੀਆਂ ਸਰਹੱਦਾਂ ਤੇ ਸਿੱਖ ਸ਼ਹੀਦ ਹੋਣ ਤਾਂ ਸ਼ਹੀਦ, ਜਦੋਂ ਅਸੀਂ ਹੱਕ ਮੰਗੀਏ ਅਸੀਂ ਵੱਖਵਾਦੀ, ਅੱਤਵਾਦੀ। ਸੋ ਇਹ ਤਾਂ ਇਹ ਸਰਕਾਰਾਂ ਸਾਨੂੰ ਦੇ ਰਹੀਆਂ, ਅਸੀਂ ਇਹਨਾਂ ਦੇ ਖਿਲਾਫ ਉੱਠੇ ਆ। ਅੱਜ ਅਸੀਂ ਹਥਿਆਰ ਦੀ ਗੱਲ ਬੰਦ ਕਰਤੀ। ਗੁਰੂ ਸਾਹਿਬ ਨੇ ਸਾਨੂੰ ਕੀ ਸਿਖਾਇਆ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਹਥਿਆਰ ਚੁੱਕ ਸਕਦੇ ਹਾਂ ਅਸੀਂ ਜ਼ੁਲਮ ਦੇ ਖਿਲਾਫ, ਪਰ ਅਸੀਂ ਤਾਂ ਉਹ ਸਾਰਾ ਕੁਝ ਅਸੀਂ ਬਜ਼ੁਰਗਾਂ ਨੂੰ ਆਪਦਿਆਂ ਨੂੰ ਫੋਲੋ ਕਰਤਾ, ਹਥਿਆਰ ਰੱਖਤੇ, ਅਸੀਂ ਹਥਿਆਰ ਰੱਖ ਖਾਲੀ ਹੱਥ ਹਾਂ। ਅੱਜ ਸਾਡੀ ਆਵਾਜ਼ ਹੈ, ਅਸੀਂ ਆਵਾਜ਼ ਲੈ ਕੇ ਇੱਥੇ ਪਹੁੰਚੇ ਹਾਂ, ਸਾਡੀ ਆਵਾਜ਼ ਦਾ ਗਲਾ ਦਬਾਇਆ ਜਾ ਰਿਹਾ। ਸੋ ਇਸ ਤਰ੍ਹਾਂ ਨਹੀਂ ਹੋ ਸਕਦਾ। ਅੱਜ ਸਵੇਰੇ 5:30 ਵਜੇ ਮੈਨੂੰ ਚੱਕ ਲਿਆ ਪੁਲਿਸ ਨੇ। ਮੈਂ ਤੁਹਾਨੂੰ ਦੱਸਦਾ, ਮੈਂ ਸੁੱਤਾ ਹੀ ਪਿਆ ਸੀ, ਚਲੋ ਮੈਂ ਜਾਨਾ ਤੁਹਾਡੇ ਨਾਲ, ਠੀਕ ਆ, ਤੇ ਪੁਲਿਸ ਦੀ ਕਸਟਡੀ ਚੋਂ ਭੱਜਿਆ ਮੈਂ 5:30 ਵਜੇ। ਜਦੋਂ ਭੱਜਿਆ ਇੱਕ ਘਰੇ ਜਾ ਕੇ ਪਨਾਹ ਲਈ, ਹਿੰਦੂ ਬੀਬੀ ਦਾ ਘਰ ਸੀ, ਚਾਹ ਪਾਣੀ ਛਕਾਇਆ ਤੇ ਆ ਲੋਈ ਦਿੱਤੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਲੈ ਕੇ ਇੱਕ ਮੋਟਰ ਸਕੂਟਰ ਤੇ ਮੇਰੇ ਦੋਸਤ ਦੇ ਘਰ ਛੱਡ ਕੇ ਆਏ। ਆਹ ਸਰੋਪਾ ਸਾਹਿਬ ਉੱਥੋਂ ਬਖਸ਼ਿਆ। ਇਹ ਸਾਡੀਆਂ ਪੰਜਾਬ ਦੀਆਂ ਕਦਰਾਂ ਕੀਮਤਾਂ ਨਹੀਂ ਜਾਣਦੇ ਨਲਾਇਕ ਲੋਕ। ਨਿਸ਼ਾਨ ਇਹਨਾਂ ਦਾ ਝਾੜੂ, ਹਿਲਾ ਦਿਆਂਗੇ ਜੜ੍ਹਾਂ। ਸਾਡੀ ਆਵਾਜ਼ ਤੁਸੀਂ ਬੰਦ ਨਹੀਂ ਕਰ ਸਕਦੇ, ਅਸੀਂ ਆਵਾਜ਼ ਲੈ ਕੇ ਇੱਥੇ ਆਏ ਹਾਂ। ਕੀ ਕਿਹਾ ਗਿਆ ਸੰਵਿਧਾਨ ਵਿੱਚ? India is the largest democracy of the world. How to say that? ਮੈਂ ਕਹਿੰਦਾ ਸ਼ੇਮ ਸ਼ੇਮ, ਤੁਹਾਡੀ ਡੈਮੋਕ੍ਰੇਸੀ ਕਿੱਥੇ ਰਹਿ ਗਈ ਆ? ਦੱਸ ਦਿਓ ਡੈਮੋਕ੍ਰੇਸੀ ਨਾ। ਮੇਰੇ ਤੇ ਪਰਚੇ ਹੋਏ 12, ਮੈਂ ਕਿਹੜੀ ਏਜੰਸੀ ਕੋਲੇ ਜਾਵਾਂ ਗੁਹਾਰ ਲਾਉਣ, ਦੱਸੋ? ਪੁਲਿਸ ਨੇ ਪਰਚੇ ਦਰਜ ਕੀਤੇ ਭਾਨਾ ਸਿੱਧੂ ਤੇ, ਮੇਰੇ ਤੇ, ਠੀਕ ਆ। ਜਿਹੜੇ ਪੁਲਿਸ ਨੇ ਸਾਡੇ ਤੇ ਪਰਚੇ ਦਰਜ ਕੀਤੇ ਉਹਨਾਂ ਕੋਲੇ ਜਾਈਏ ਅਸੀਂ ਇਨਸਾਫ ਲੈਣ। ਸੋ ਇਨਸਾਫ ਨਾਮ ਦੀ ਚੀਜ਼ ਖਤਮ ਹੋ ਚੁੱਕੀ ਹੈ। ਪੰਜਾਬੀ ਇਨਸਾਫ ਦੇ ਹੱਕ 'ਚ ਉੱਠਿਆ, ਸਿੱਖ ਉੱਠਿਆ, ਪੰਜਾਬ ਉੱਠਿਆ। ਪੰਜਾਬ ਵਿੱਚ ਕੀ ਸਮੁੱਚੇ ਦੇਸ਼ ਵਿੱਚ ਆਪਣਾ ਫਰੰਟ ਤੇ ਸਿੱਖ ਤੁਰ ਕੇ ਲੋਕਾਂ ਨੂੰ ਇਨਸਾਫ ਦਿਵਾਇਆ। ਪਰ ਅੱਜ ਸਾਡੀ ਕੌਮ ਦਾ ਇਹ ਲੋਕਾਂ ਨੇ, ਬੁੱਚੜ ਲੋਕਾਂ ਨੇ ਹਾਲ ਕੀ ਕਰਤਾ। ਸੋ ਇਹ ਅਸੀਂ ਨਹੀਂ ਸਹਾਂਗੇ ਮੈਡਮ।
ਸਰਪੰਚ ਸਾਹਿਬ, ਕੱਲਾ ਤੁਹਾਨੂੰ ਨਹੀਂ ਚੱਕਿਆ, ਅਸੀਂ ਵੀ 3-3 ਘੰਟੇ ਲਾ ਕੇ ਆਏ ਹਾਂ।
ਨਹੀਂ, ਮੈਨੂੰ ਤਾਂ ਚੱਕ ਹੀ ਨਹੀਂ ਸਕੇ, ਮੈਂ ਤਾਂ ਭੱਜ ਗਿਆ। ਮੈਂ ਤਾਂ ਆਪਦੀ ਸਪੋਰਟ, ਮੈਂ ਤਾਂ
ਜਿੰਨੇ ਪੰਚਾਇਤ ਯੂਨੀਅਨ ਦੇ ਨੁਮਾਇੰਦੇ ਆ ਸਾਰੇ।
ਮੈਂ ਪੰਚਾਇਤ ਯੂਨੀਅਨ ਜ਼ਿਲ੍ਹਾ ਪ੍ਰਧਾਨ ਆ।
ਮੈਂ ਤੁਹਾਨੂੰ ਦੱਸਦਾ ਮੈਡਮ, ਮੈਨੂੰ ਚੱਕਿਆ, ਮੈਂ ਸਪੋਰਟਸਮੈਨ ਆ, ਅੱਜ ਭੱਜ ਲੈਣ ਕਿਲੋਮੀਟਰ ਭੱਜਿਆ, 15 ਫੁੱਟ ਕੰਧ ਟੱਪ ਕੇ ਭੱਜਿਆ ਕਿਸੇ ਦੇ ਘਰੇ ਜਾ ਕੇ। ਮੇਰਾ ਇੱਥੇ ਪਹੁੰਚਣਾ ਮਕਸਦ ਸੀ, ਮੇਰਾ ਆਵਾਜ਼ ਬਣਨਾ ਮਕਸਦ ਸੀ। ਇਹ ਹਜ਼ਾਰਾਂ ਜਿਹੜੇ ਮੇਰੇ ਦੋਸਤ ਖੜੇ ਨੇ ਨੌਜਵਾਨ, ਇਹ ਆਵਾਜ਼ ਲੈ ਕੇ ਇੱਥੇ ਆਏ। ਅਸੀਂ ਬੰਬ ਗੋਲੀ ਲੈ ਕੇ ਨਹੀਂ ਆਏ ਸਰਕਾਰੇ, ਸਾਡੇ ਝੰਡੇ ਲੈ ਕੇ ਆਏ ਆ, ਅਸੀਂ ਆਪਦੀ ਬੋਲੀ ਲੈ ਕੇ ਆਏ ਆ, ਅਸੀਂ ਆਪਦੀ ਆਵਾਜ਼ ਲੈ ਕੇ ਆਏ ਵੀ ਸਾਡੀ ਸੁਣੋ। ਜੇ ਤੁਸੀਂ ਨਹੀਂ ਸੁਣੋਗੇ, ਜੇ ਤੁਹਾਨੂੰ ਤਖਤ ਦਿੱਤਾ ਤਾਂ ਰੋਲ ਵੀ ਦੇਵਾਂਗੇ। ਹੁਣ
ਜਿਹੜੇ ਹਿਸਾਬ ਨਾਲ ਅੱਜ ਇਕੱਠ ਹੈ, ਕੀ ਲੱਗਦਾ ਹੈ ਸਰਕਾਰ ਫੈਸਲਾ ਲਊਗੀ ਤੇ ਸਾਡੇ ਲਈ ਜਿਹੜਾ ਇਨਸਾਫ ਆ ਉਹ ਜ਼ਰੂਰ ਮਿਲੂ?
ਮੈਡਮ, ਮੈਂ ਕਮੇਟੀ ਦਾ ਹਿੱਸਾ, ਜਿਹੜੀ ਜਥੇਬੰਦੀਆਂ ਦੀ ਤੇ ਬਣੀ ਆ, ਮੈਂ ਉਸ ਦਾ ਹਿੱਸਾ। ਮੈਂ ਮੀਟਿੰਗ 'ਚ ਗਿਆ ਤੇ ਮੀਟਿੰਗ 'ਚ ਉਹਨਾਂ ਨੇ ਇਹੀ ਗੱਲ ਕਹੀ ਆ ਵੀ ਤੁਸੀਂ ਜ਼ਮਾਨਤ ਲਾ ਦਿਓ। ਜਥੇਬੰਦੀਆਂ ਨੇ ਨਕਾਰਿਆ ਵੀ ਅਸੀਂ ਜ਼ਮਾਨਤ ਨਹੀਂ ਲਾਉਂਦੇ, ਬੇਸ਼ਰਤ ਸਾਡਾ ਬੰਦਾ ਰਿਹਾ ਕੀਤਾ ਜਾਵੇ ਭਾਨਾ। ਸੋ ਅੱਜ ਠੀਕ ਆ, ਮੁੱਦਾ ਬਣਿਆ ਨੌਜਵਾਨ ਭਾਨਾ, ਪਰ ਸਰਕਾਰ ਦੇ ਖਿਲਾਫ ਉਬਾਲ ਆ, ਇਹ ਸਰਕਾਰ ਦੇ ਖਿਲਾਫ ਰੋਸ ਆ, ਆਮ ਆਦਮੀ ਦੀ ਸਰਕਾਰ ਦੇ ਖਿਲਾਫ। ਐਂ ਲੋਕ ਆ ਗਏ, ਭਾਨਾ ਕੀ ਆ, ਮੈਂ ਕੀ ਆ, ਲੱਖਾ ਕੀ ਆ, ਅਸੀਂ ਮਰਦੇ ਆ ਸੋਹਣੇ ਦੇਸ਼ ਪੰਜਾਬ ਵਾਸਤੇ ਮਰ ਜਾਂਗੇ, ਸਾਡਾ ਕੀ ਆ। ਪਰ ਸਾਡਾ ਅਸਲ ਮੁੱਦਾ ਪੰਜਾਬ ਹੈ, ਇਸ ਨੂੰ ਬਰਬਾਦ ਨਹੀਂ ਹੋਣ ਦੇਵਾਂਗੇ। ਸੋਹਣਾ ਦੇਸ਼ ਪੰਜਾਬ ਹੈਗਾ, ਲੋਕ ਕਹਿੰਦੇ ਆ ਰਹਿਣ ਦੇ ਕਾਬਲ ਨਹੀਂ ਰਿਹਾ, ਮੈਂ ਕਿਹਾ ਕੁਝ ਨਹੀਂ ਹੋਇਆ ਪੰਜਾਬ ਨੂੰ, ਪਰ ਇਹ ਝਾੜੂ ਵਾਲੇ ਜੇ ਦੁਬਾਰੇ ਆ ਗਏ ਨਾ ਤੇ ਤੁਹਾਡੇ ਰਹਿਣ ਦੇ ਕਾਬਲ ਨਹੀਂ ਹੋਣਾ। ਮੈਂ ਐਲਾਨ ਕਰਦਾ, ਮੈਂ ਉਸ ਦਿਨ ਛੱਡ ਜਾਵਾਂਗਾ ਪੰਜਾਬ, ਉਸ ਦਿਨ ਮੇਰੇ ਰਹਿਣ ਲਾਇਕ ਨਹੀਂ ਹੋਣਾ। ਉਹ ਸਾਡੀਆਂ ਪਰੰਪਰਾਵਾਂ ਕੀ ਆ, ਗੁਰੂ ਸਾਹਿਬ ਨੇ ਇਸ ਦੇਸ਼ ਤੇ ਰਾਜ ਕਿਹਨੇ ਕੀਤਾ? ਮਹਾਰਾਜਾ ਰਣਜੀਤ ਸਿੰਘ ਨੇ, ਗੁਰੂ ਗੋਬਿੰਦ ਸਿੰਘ ਨੇ, ਠੀਕ ਆ। ਅੱਜ ਸ਼ਰਾਬੀ ਨੂੰ ਬਿਠਾਤਾ ਪੰਜਾਬੀਆਂ ਨੇ, ਭੋਲੀ ਭਾਲੀ ਕੌਮ ਹੈ ਪੰਜਾਬੀ, ਠੀਕ ਆ, ਪਰ ਇਹ ਇਸ ਚੀਜ਼ ਦੇ ਲਾਇਕ ਨਹੀਂ, ਇਹ ਹੋਲਡ ਨਹੀਂ ਕਰ ਸਕਦੇ। ਪਾਤਸ਼ਾਹੀਆਂ ਤੁਹਾਨੂੰ ਕਿਸਮਤ ਬਖਸ਼ ਦਿੰਦੀ ਹੈ, ਪਰ ਉਸ ਨੂੰ ਹੰਡਾਉਣਾ ਤੁਹਾਡੇ ਹੱਥ 'ਚ ਹੁੰਦਾ। ਇਹਨਾਂ ਨੂੰ ਪਾਤਸ਼ਾਹੀਆਂ ਕਿਸਮਤ ਦੇ ਧਨੀ ਸੀ, ਬਖਸ਼ਤੀਆਂ ਕਿਸਮਤ ਨੇ। ਟੈਲੈਂਟ ਕੁਛ ਨਹੀਂ, ਕੁਰਬਾਨੀ ਕੁਛ ਨਹੀਂ ਦੇਸ਼ ਪੰਜਾਬ ਵਾਸਤੇ। ਕਿਤੇ ਕੋਈ ਮੋਬਾਈਲ ਵਾਲਾ ਬਣਾਤਾ, ਕਿਤੇ ਕੋਈ ਬਣਾਤਾ, ਠੀਕ ਹੈ। ਇਹਨਾਂ ਨੂੰ ਪਾਤਸ਼ਾਹੀਆਂ ਬਖਸ਼ਤੀਆਂ, ਪਰ ਉਹਨਾਂ ਨੂੰ ਹੰਢਾਤਾ ਲਿਓ, ਬੇਕਦਰਿਓ, ਤੁਸੀਂ ਰੋਲਤਾ ਪੰਜਾਬ। ਤੇ ਤੁਸੀਂ ਜੇ ਸਾਨੂੰ ਰੋਲਿਆ ਤੇ ਅਸੀਂ ਅੱਜ ਸੜਕਾਂ ਤੇ ਆ, ਸਮੁੱਚਾ ਪੰਜਾਬ ਸੜਕਾਂ ਤੇ ਆ, ਇੱਟ ਨਾਲ ਇੱਟ ਖੜਕਾ ਦਿਆਂਗੇ। ਡੰਕੇ ਦੀ ਚੋਟ ਤੇ ਕਹਿਣਾ ਵੀ ਸਾਡੀ ਇਕੱਲੀ ਆਵਾਜ਼ ਰਹਿ ਗਈ ਹੈ, ਆਵਾਜ਼ ਬੰਦ ਨਾ ਕਰੋ ਸਾਡੀ। ਜੇ ਆਵਾਜ਼ ਹੀ ਬੰਦ ਕਰਤੀ ਨਾ ਫਿਰ ਔਖਾ।
ਇਹ ਆਵਾਜ਼ ਵੀ ਚਲਾਈ ਕਿਹਨੇ ਸੀ? ਭਗਵੰਤ ਮਾਨ ਨੇ। ਅਸ ਸਾਰੇ ਲੋਕ ਇੱਥੇ ਜਿਹੜੇ ਖੜੇ ਨੇ, ਇਹਨਾਂ ਨੂੰ ਪੁੱਛ ਲਓ, ਸਾਰਿਆਂ ਨੇ ਵੋਟਾਂ ਭਗਵੰਤ ਮਾਨ ਨੂੰ ਪਾਈਆਂ। ਉਦੋਂ ਪਤਾ ਕੀ ਕਹਿੰਦਾ ਹੁੰਦਾ ਸੀ? ਜੇ ਦੂਜੀਆਂ ਪਾਰਟੀਆਂ ਦੇ ਲੀਡਰ ਆਉਣਗੇ ਤਾਂ ਉਹਨਾਂ ਦੇ ਰੋੜੇ ਮਾਰਿਓ, ਤੇ ਜਦੋਂ ਮੇਰੀ ਸਰਕਾਰ ਆਈ ਮੈਂ ਆਪਦੀ ਸਰਕਾਰ 'ਚ ਲੋਕਾਂ ਸੱਥਾਂ ਜਾ ਕੇ ਗੱਲਾਂ ਕਰੂੰ। ਅੱਜ ਭਗਵੰਤ ਮਾਨ ਇੱਥੇ ਆ ਸਕਦਾ? ਕਿਉਂ ਵੀ ਵੀਰੋ, ਆ ਸਕਦਾ ਭਗਵੰਤ ਮਾਨ?
ਵੜਨ ਨਹੀਂ ਦਿੰਦੇ।
ਅਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਮੈਂ ਵੀ ਸਰਪੰਚ ਆ, ਮੈਂ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਆ ਬਰਨਾਲੇ ਦਾ। ਸਾਡੇ 30-40 ਸਰਪੰਚਾਂ ਦੇ ਘਰਾਂ 'ਚ ਰੇਡਾਂ ਹੋਈਆਂ ਨੇ। ਅਸੀਂ ਸਵੇਰੇ ਨਿਕਲ ਕੇ ਇੱਥੇ ਆ ਗਏ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ। ਚੁਣਿਆ ਹੋਇਆ ਨੁਮਾਇੰਦਾ ਕੌਣ ਆ? ਭਗਵੰਤ ਮਾਨ ਵੀ ਚੁਣਿਆ ਹੋਇਆ ਨੁਮਾਇੰਦਾ। ਅੱਜ ਜੇ ਚੁਣੇ ਹੋਏ ਨੁਮਾਇੰਦਿਆਂ ਦੇ ਛਿੱਤਰ ਪੈਂਦੇ ਆ, ਡਾਂਗਾਂ ਪੈਂਦੀਆਂ ਨੇ, ਤਾਂ ਭਗਵੰਤ ਮਾਨ ਉਦੋਂ ਬੜਾ ਚੀਕਦਾ ਹੁੰਦਾ ਸੀ ਜਦੋਂ ਦੂਜੀਆਂ ਸਰਕਾਰਾਂ ਸੀ, ਲੋਕਾਂ ਨੂੰ, ਨੌਜਵਾਨਾਂ ਨੂੰ ਮਰਵਾਉਣਾ ਤੇ ਲੜਾਉਣਾ।
ਮੈਡਮ, ਪੈਪਸੂ ਦੀ ਬੱਸ ਖੜੀ ਆ ਸਰਕਾਰੀ, ਕੀ ਲਿਖਿਆ?
550 ਸਾਲ ਗੁਰੂ ਦੇ ਨਾਲ ਰਾਜ ਕਰੇਗਾ ਖਾਲਸਾ, ਉਹ ਲਿਖਿਆ ਸਰਕਾਰੀ ਬੱਸ ਤੇ। ਤੇ ਇੱਥੇ ਖਾਲਸੇ ਦੀਆਂ ਜਿਹੜੀਆਂ ਪਰੰਪਰਾਵਾਂ ਨੂੰ ਜਿਹੜਾ ਕਾਇਮ ਰੱਖੂ, ਉਸ ਦਾ ਰਾਜ ਅਸੀਂ ਬਰਬਾਦ ਕਰਾਂਗੇ।
ਨਹੀਂ ਨਹੀਂ,
ਗੁਰੂ ਸਾਹਿਬ ਨੇ ਜਿਹੜੇ ਸਾਨੂੰ ਰਾਹ ਦਿਖਾਇਆ, ਉਹਨਾਂ ਤੇ ਚੱਲਦੀ ਜਿਹੜੀ ਸਰਕਾਰ ਚੱਲੂ, ਉਸ ਨੂੰ ਅਸੀਂ ਐਕਸੈਪਟ ਕਰਾਂਗੇ।
ਇਹ ਵਿਅਕਤੀ ਸਾਡੇ ਗੁਰੂ ਘਰਾਂ ਦੇ ਵਿੱਚ ਸ਼ਰਾਬ ਪੀ ਕੇ ਚਲਾ ਜਾਂਦਾ। ਮੈਂ ਤਾਂ ਹੈਰਾਨ ਆ ਕਿ ਜਦੋਂ ਪਰਮਾਤਮਾ ਬਖਸ਼ਿਸ਼ਾਂ ਕਰਦਾ, ਇਹ ਤਲਵੰਡੀ ਸਾਬੋ ਸਾਡੇ ਗੁਰੂ ਘਰ ਦੇ ਵਿੱਚ ਸ਼ਰਾਬ ਪੀ ਕੇ ਚਲਾ ਗਿਆ।
ਮੈਡਮ,
ਅੱਜ ਪੰਜਾਬ ਦੀ ਜਵਾਨੀ ਸੜਕਾਂ ਤੇ ਆ, ਇਹ ਸ਼ਰਾਬ ਪੀ ਕੇ ਅੰਦਰ ਪਏ ਨੇ।
ਇਹ ਸਾਡੇ ਸਰਪੰਚ ਯੂਨੀਅਨ ਦੇ ਬਰਨਾਲੇ ਦੇ ਜ਼ਿਲ੍ਹਾ ਪ੍ਰਧਾਨ ਨੇ ਤਰਨਜੀਤ ਸਿੰਘ ਦੁੱਗਲ, ਤੇ ਮੇਰੇ ਮਾਤਾ ਜੀ ਸਰਪੰਚ ਸੀਗੇ, ਤੇ ਮੈਂ ਪਿੰਡ ਦਾ ਵਿਕਾਸ ਕੀਤਾ, ਮੈਂ ਆਪਦਾ ਬਰਬਾਦ ਕਰਕੇ, ਠੀਕ ਆ, ਤੀਜੀ ਵਾਰ ਇਲੈਕਸ਼ਨ ਲੜੀ, ਫੌਰਨ ਛੱਡ ਕੇ ਆ ਗਿਆ ਗ੍ਰੀਨ ਕਾਰਡ, ਫਾਈਨੈਂਸ਼ਲੀ ਤੌਰ ਤੇ ਉਹ ਹੋ ਗਿਆ, ਪਿੰਡ ਨੂੰ ਮੈਂ ਖੜਾ ਕੀਤਾ। ਸਰਕਾਰਾਂ ਇਹ ਕਿੱਥੇ ਦੇਖਦੀਆਂ? ਮੈਨੂੰ ਐਡੇ ਵੱਡੇ ਮਤਲਬ ਲਾਰਜ ਮਾਰਜਨ ਨਾਲ ਲੋਕਾਂ ਨੇ ਜਿਤਾਇਆ। ਅਸੀਂ ਐਮਐਲਏ ਬਣਨ ਨਹੀਂ ਗਏ, ਅਸੀਂ ਐਮਪੀ ਬਣਨ ਨਹੀਂ ਗਏ, ਅਸੀਂ ਤਾਂ ਇੱਕ ਸਰਪੰਚ ਬਣ ਕੇ ਆਪਦੇ ਪਿੰਡ ਦੀ ਗੱਲ ਕੀਤੀ। ਅੱਜ ਸਸਪੈਂਡ ਕਰਤਾ। ਕਿਹੜੀ ਮੇਰੀ ਮਾਤਾ ਨੂੰ, ਜਿਹੜੀ ਘੱਟੋ ਘੱਟ 30-40 ਸਾਲਾਂ ਦੀ ਗੁਰੂ ਘਰ ਜੋੜਿਆਂ ਦੀ ਸੇਵਾ ਕਰਦੀ ਹੈ। ਇਲਜ਼ਾਮ ਕੀ ਵੀ ਮੈਂ ਮਾਤਾ ਦੇ ਅਧਿਕਾਰਾਂ ਦੀ ਦੁਰਵਰਤੋਂ ਕਰਦਾ, ਮੈਂ ਆਪਦੇ ਮਾਤਾ ਦੇ ਨਾਲ ਨਾ ਖੜਾ ਕੰਮਾਂ ਕਾਰਾਂ 'ਚ। ਇਹ ਕਿੱਥੋਂ ਦਾ ਕਾਨੂੰਨ ਹੈ? ਭਗਵੰਤ ਮਾਨ ਦੀ ਮਾਤਾ ਜਾਂਦੇ ਨਹੀਂ ਉਦਘਾਟਨ ਕਰਨ, ਉਹਦੀ ਧਰਮ ਪਤਨੀ ਜਾਂਦੇ ਨਹੀਂ ਉਦਘਾਟਨ ਕਰਨ। ਸੋ ਇਹ ਚੀਜ਼ਾਂ ਸਰਕਾਰ ਨਲਾਇਕ ਸਰਕਾਰ, ਨਲਾਇਕ ਸਰਕਾਰ, ਇਹਨੂੰ ਚਲਦਾ ਕਰੋ ਪੰਜਾਬੀਓ, ਚਲਦਾ ਕਰੋ, ਚਲਦਾ ਕਰੋ।
ਜਦੋਂ ਸੰਗਰੂਰ ਨੂੰ ਨਾ ਭਗਵੰਤ ਮਾਨ,
ਅੱਜ ਜਿਹੜੇ 92 ਗੁੰਗੇ ਨੇ, ਤੁਸੀਂ ਵੱਖ-ਵੱਖ ਪਿੰਡਾਂ ਚੋਂ ਆਏ ਹੋ, ਤੁਹਾਡੇ ਹਲਕੇ ਚੋਂ ਕੋਈ ਇਹਨਾਂ ਦਾ ਐਮਐਲਏ ਆਇਆ ਮੂਹਰੇ?
ਜਦੋਂ ਨਾ ਬਾਈ ਜੀ, ਜਦੋਂ ਭਗਵੰਤ ਮਾਨ ਸਾਡੇ ਸੰਗਰੂਰ ਚ ਆਇਆ ਸੀ, ਉਹ ਸਾਡੇ ਲੋਕਾਂ ਨੂੰ, ਮੁੰਡਿਆਂ ਨੂੰ, ਸਾਨੂੰ ਸਾਰਿਆਂ ਨੂੰ, ਅਸੀਂ ਉਹਦੇ ਨਾਲ ਤੁਰੇ ਸੀ। ਉਹਨੇ ਆਖਿਆ ਜੀ ਪਤੀਲੇ ਵਾਂਗੂ ਮਾਂਜਦਾ ਢੀਂਡਸਾ, ਪਤੀਲੇ ਤੋਂ ਲਾਹਤਾ। ਹੁਣ ਆ ਪਤੀਲਾ ਭਗਵੰਤ ਮਾਨ ਦਾ ਮਾਂਜਿਆ ਜਾ ਰਿਹਾ, ਕੱਲਾ ਮਾਂਜਦੇ ਨਹੀਂ, ਇਹਨੂੰ ਕਬਾੜੀਏ ਦੇ ਵੇਚ
ਇਹ ਰੋਸ ਆ।
ਤੁਹਾਡੇ ਮੀਡੀਆ ਦੁਆਰਾ ਸਭ ਤੋਂ ਵੱਡਾ ਕੁਐਸਚਨ ਮੈਂ ਤੁਹਾਨੂੰ ਪੁੱਛਦਾ, ਅਸੀਂ ਭਾਰਤ ਦੇ ਨਾਗਰਿਕ ਹੈਗੇ ਕਿ ਨਹੀਂ?
ਆਵਾਂਗੇ।
ਦੱਸੋ ਤੁਸੀਂ। ਨਹੀਂ ਦੱਸੋ ਤੁਸੀਂ, ਹੈਗੇ ਆ ਨਾ? ਤੇ ਇਹ ਬੈਰੀਕੇਡ ਅਸੀਂ ਪਾਕਿਸਤਾਨ, ਅਫਗਾਨਿਸਤਾਨ ਚਿੱਟਾ ਲੈਣ ਚੱਲੇ ਹਾਂ? ਅਸੀਂ ਇੱਕ ਰੋਸ ਮੁਜ਼ਾਹਰਾ ਕਰਨ ਚੱਲੇ ਹਾਂ, ਜਾਣ ਦਿੱਤਾ ਜਾਵੇ। ਸਾਡੇ ਤੇ ਡਾਂਗਾਂ, ਸਾਨੂੰ ਰੋਕਿਆ ਜਾ ਰਿਹਾ, ਸਾਨੂੰ ਧੱਕੇ ਮਾਰੇ ਜਾ ਰਿਹਾ, ਸਾਨੂੰ ਉੱਥੇ ਜਾਣ ਨਹੀਂ ਦੇ ਰਹੇ। ਹੁਣ ਤਾਂ ਅਸੀਂ ਹਥਿਆਰ ਨਹੀਂ ਨਾ ਚੱਕੇ, 84 ਤਾਂ ਨਹੀਂ ਅਜੇ ਆਈ। ਕੋਈ ਬੰਬ ਹੈਗਾ ਸਾਡੇ ਕੋਲੇ? ਕੋਈ ਮੀਡੀਆ ਨੇ ਦੇਖਿਆ ਕੋਈ ਹਥਿਆਰ ਲੈ ਕੇ ਕੋਈ ਮੁੰਡਾ ਚੱਲੇ? ਅਸੀਂ ਜਾ ਰਹੇ ਹਾਂ, ਸਾਨੂੰ ਰੋਕ ਰਹੇ ਨੇ। ਯਾਰ, ਇੱਕ ਕਿਹੋ ਜਿਹੀ ਡੈਮੋਕ੍ਰੇਸੀ ਹੈ ਇੰਡੀਆ ਦੀ? ਤੇ ਇਹ ਕਾਨੂੰਨ 'ਚ ਸਾਨੂੰ ਰੱਤਾ ਭਰ ਵੀ ਯਕੀਨ ਨਹੀਂ ਰਹਿ ਗਿਆ। ਤੇ ਉਸ ਮੈਂ ਤਾਂ ਅਸੀਂ ਪੰਚਾਇਤ ਘਰ ਬੈਠਦੇ ਸੀ ਨਾ, ਰੋਜ਼ ਦੇਖਦੇ ਹਾਂ ਵੀ ਲੋਕਾਂ ਨਾਲ, ਮੈਂ ਕਹਿੰਦਾ ਵੀ ਭਾਨਾ ਸਿੱਧੂ, ਲੱਖਾ ਸਿਧਾਣਾ, ਹੋਰ ਕੋਈ ਤਕੜਾ ਬੰਦਾ, ਉਸ ਦੇ ਖਿਲਾਫ ਜੇ ਕੁਝ ਹੁੰਦਾ ਤਾਂ ਬਹੁਤ ਉਹਨਾਂ ਮਗਰ ਬੰਦੇ ਨੇ ਉੱਠ ਕੇ ਆ ਜਾਣਗੇ, ਪਰ ਹਜ਼ਾਰਾਂ ਨੌਜਵਾਨ ਉਹਨਾਂ ਦੀ ਆਵਾਜ਼ ਕੌਣ ਬਣੂ ਜਿਨ੍ਹਾਂ ਦੀ ਕੋਈ ਸੁਣਨ ਵਾਲਾ ਨਹੀਂ? ਉਹਨਾਂ ਤੇ ਇਹਨਾਂ ਨੇ ਕਿਹੋ ਜਿਹਾ ਤਸ਼ੱਦਦ ਢਾਇਆ ਹੋ। ਇਹ ਸਾਰੀਆਂ ਚੀਜ਼ਾਂ, ਇਹ ਰੋਸ, ਇਹ ਨਾ ਜਿਵੇਂ ਕਹਿੰਦੇ ਨਾ ਸਾਰਾ ਮਲਟੀ ਚੀਜ਼ ਇਕੱਠੀ ਹੋ ਕੇ ਇਹ ਰੋਸ ਅੱਜ ਇਕੱਠਾ ਹੋਇਆ। ਅੰਮ੍ਰਿਤਪਾਲ ਵੇਲੇ ਨਹੀਂ ਉੱਠ ਖੜੇ, ਅੱਜ ਉੱਠੇ ਆ, ਠੀਕ ਆ। ਉਦੋਂ ਡਿਬਰੂਗੜ੍ਹ ਦਿਖਾਤਾ ਸਾਨੂੰ, ਅੱਜ ਉੱਠੇ ਆ। ਅਸੀਂ ਕਿਸਾਨੀ ਵੇਲੇ ਨਹੀਂ ਉੱਠ ਸਕੇ, ਅੱਜ ਉੱਠੇ ਹਾਂ। ਅਸੀਂ ਮਜ਼ਦੂਰਾਂ ਵੇਲੇ ਨਹੀਂ ਉੱਠ ਸਕੇ, ਅੱਜ ਉੱਠੇ। ਅਸੀਂ ਆਪਦੀ ਜ਼ਬਾਨੀ ਵਾਸਤੇ ਉੱਠੇ, ਅਸੀਂ ਆਪਦੇ ਦੇਸ਼ ਵਾਸਤੇ ਉੱਠੇ, ਪੰਜਾਬ ਵਾਸਤੇ ਉੱਠਦਾ ਰਹਾਂਗੇ। ਤੇ ਇਹ ਪਰਚਿਆਂ ਪੁਰਚਿਆਂ ਦੀ ਸਾਨੂੰ ਜਿਹੜੀ ਕਹਾਣੀਆਂ ਨਾ ਭਗਵੰਤ ਸਿੰਘ ਬੰਦ ਕਰ ਲਾ ਤੂੰ। ਸੋ ਤੂੰ ਇੱਕ ਮੈਡਮ ਹੋਰ ਤੁਹਾਡੇ ਮੂਹਰੇ ਗੱਲ ਕਰਦਾ, ਜਦੋਂ ਸਰਕਾਰ 'ਚ ਭਗਵੰਤ ਮਾਨ ਸਾਡਾ ਸੀਐਮ, ਸਾਡਾ ਮਤਲਬ ਉਹਨੇ ਸਿਰ ਤੇ ਸਾਡੇ ਹੱਥ ਰੱਖਣਾ ਸੀ ਤੇ ਜੇ ਕੋਈ ਉਹ 19 21 ਕਰਦਾ ਸੀ, ਵਿਰੋਧੀ ਧਿਰ ਨੇ ਸਾਡੇ ਹੱਕ 'ਚ ਖੜਨਾ ਸੀ। ਅੱਜ ਚੋਰਾਂ ਨਾਲ ਕੁੱਤੀ ਰਲ ਗਈ, ਵਿਰੋਧੀ ਧਿਰ ਕਾਂਗਰਸ ਇਹਨਾਂ ਨਾਲ ਰਲ ਗਈ, ਤਾਂ ਲੋਕ ਸੜਕਾਂ ਤੇ ਨੇ, ਰੋਸ਼ ਆ ਸਰਕਾਰ ਦੇ ਖਿਲਾਫ ਤੇ ਰੋਸ਼ ਇਹ ਨਿਕਲ ਕੇ ਆਇਆ ਤੇ ਅਸੀਂ ਤਾਂ ਅੱਗੇ ਜਾਵਾਂਗੇ, ਅੱਗੇ ਵਧਾਂਗੇ। ਅਸੀਂ ਕੋਈ ਪਿੱਛੇ ਥੋੜੀ ਭੱਜੇ। ਤੁਸੀਂ ਮਾਰੋ ਡਾਂਗਾ ਮਾਰੋ, ਸਾਡੇ ਗੋਲੀਆਂ ਮਾਰੋ, ਜੇ ਕੋਈ ਅਸੀਂ ਹਿੱਕਾਂ ਨੀਵੀਆਂ ਕਰ ਲੀਆਂ ਗੋਲੀਆਂ ਤੇ ਤਾਂ ਫੇਰ ਕਹਿ ਦਿਓ। ਸੋ ਅੱਗੇ ਵਧਣਾ ਵਧੋ। ਸੰਗਰੂਰ ਪਹੁੰਚ ਗਏ ਆ, ਮੈਸੇਜ ਦੇਤਾ। ਅੱਜ ਦੁਨੀਆ ਪੰਜਾਬ ਸਾਰਾ ਦੇਖ ਰਿਹਾ ਵੀ ਪੰਜਾਬ ਵਿੱਚ ਕੀ ਹੋ ਰਿਹਾ। ਨਹੀਂ ਹੋਣਾ ਚਾਹੀਦਾ ਸੀ। ਇਹ ਨਲਾਇਕ ਨਿਖਿੱਧ ਮੁੱਖ ਮੰਤਰੀ ਜਿਹੜਾ ਸਾਡੇ ਸਿਰ ਤੇ ਬੈਠ ਗਿਆ, ਇਸ ਦੇ ਰੀਜ਼ਨ।
ਜੀ, ਭਾਨਾ ਸਿੱਧੂ ਤੇ ਚੈਨ ਸਨੈਚਿੰਗ ਦਾ ਮਾਮਲਾ ਦਰਜ ਹੋਇਆ, 4 ਮਾਮਲੇ ਦਰਜ ਹੋ ਗਏ ਨੇ, 4 ਪਰਚੇ।
ਉਹ ਮੈਡਮ, ਭਾਨਾ ਸਿੱਧੂ ਤੇ ਚੈਨ ਸਨੈਚਿੰਗ ਦਾ ਹੋ ਗਿਆ, ਮੇਰੇ ਤੇ 2000 ਸਨੈਚਿੰਗ ਦਾ ਮਾਮਲਾ, 2000 ਰੁਪਈਆ ਖੋਹਣ ਦਾ।
ਤੇ
ਠੀਕ ਹੈ, ਜਿਹੜੇ ਬੰਦੇ ਤੋਂ ਪਰਚਾ ਦਰਜ ਕਰਾਇਆ ਉਹਦਾ ਮੇਰੇ ਕੋਲ ਸਟਿੰਗ ਆਪਰੇਸ਼ਨ। ਉਹ ਕਹਿੰਦਾ ਸਰਪੰਚ ਮੈਨੂੰ ਮਾਫ ਕਰ ਦੇ, ਕਹਿੰਦਾ ਮੈਂ ਤਾਂ ਗਿਆ ਸੀ ਵੀ ਤੂੰ, ਮੈਂ ਤੇਰੀ ਗੱਡੀ 'ਚ ਗੱਡੀ ਮਾਰੀ, ਤੂੰ ਮੇਰੀ ਆਰਸੀ ਲੈ ਲਈ, ਵੀ ਮੇਰੀ ਆਰਸੀ ਦਵਾਈ ਦੇ। ਜਦੋਂ ਪਤਾ ਲੱਗਿਆ ਕਲਕੱਤਾ ਸਰਪੰਚ ਆ, 2000 ਰੁਪਈਆ ਲਿਖ ਧੱਕੇ ਨਾਲ। ਉਹ ਤਾਂ ਇਹ ਵੀ ਗੱਲ Video 'ਚ ਕਹਿ ਰਿਹਾ ਵੀ ਮੇਰੇ ਕੋਲ ਜਿਹੜਾ 5500 ਰੁਪਈਆ ਸੀ ਬਟੂਏ 'ਚ, ਉਹ ਵੀ ਪੁਲਿਸ ਨੇ ਕੱਢ ਲਿਆ। ਸੋ ਚੋਰ ਅਸੀਂ ਹੋਏ ਕਿ ਸਮੇਂ ਦੀ ਸਰਕਾਰ ਦੇ ਨੁਮਾਇੰਦੇ ਹੋਏ, ਇਹ ਦੱਸਿਆ ਜਾਵੇ। ਸੋ ਚੈਨ ਸਨੈਚਿੰਗ ਤਾਂ ਇੱਕ ਬਹਾਨਾ ਹੈਗਾ, ਅਸੀਂ ਚੈਨ ਸਨੈਚਿੰਗਾਂ ਕਰਾਂਗੇ। ਅਸੀਂ ਆਫਟਰ ਸਟੱਡੀ ਕੀਤੀ ਆ, ਵਿਸ਼ਵ ਭਾਰਤੀ ਯੂਨੀਵਰਸਿਟੀ ਮੇਰੀ ਰਵਿੰਦਰਨਾਥ ਟੈਗੋਰ ਨੇ ਵੈਸਟ ਬੰਗਾਲ ਚ ਬਣਾਈ ਹੈ, ਉੱਥੋਂ ਦਾ ਸਟੂਡੈਂਟ ਆ। ਇੰਨੇ ਵੱਡੇ ਵੱਡੇ ਇੰਸਟੀਚਿਊਟਾਂ ਚ ਪੜ੍ਹ ਕੇ, ਵਿਦੇਸ਼ ਘੁੰਮ ਕੇ ਅਸੀਂ ਆਪਦੇ ਸੋਹਣੇ ਦੇਸ਼ ਪੰਜਾਬ ਸੇਵਾ ਕਰਨ ਆਏ ਕਿ ਲੋਕਾਂ ਤੋਂ 2000 ਖੋਹਣ ਆਏ? ਸਾਨੂੰ ਜ਼ਲੀਲ ਕੀਤਾ ਜਾਂਦਾ। ਦੋ ਵਾਰੀ ਬਰਨਾਲਾ ਪੁਲਿਸ ਦੀ ਰਿਪੋਰਟ ਹੈ, ਮੈਥੋਂ ਲੈ ਲਓ, ਲੈਟਰ ਲੈ ਲਓ। ਦੋ ਵਾਰੀ ਹਥਿਆਰਬੰਦ ਲੋਕ ਫੜ ਲਏ, ਮਾਰਨ ਆਏ ਵੇ, ਹਥਿਆਰ ਸਾਡੇ ਕੈਂਸਲ ਕਰਤੇ। ਇਹ ਸਿਸਟਮ ਚੱਲ ਰਿਹਾ ਮੈਡਮ। ਬਸ, ਧੰਨਵਾਦ ਤੁਹਾਡਾ, thank you.
ਬੋਲੇ ਸੋ ਨਿਹਾਲ।